ਕਾਂਗਰਸ ਪਾਰਟੀ ਲੁਧਿਆਣੇ ਦੇ ਵਿੱਚ ਹਾਰੀ ਹੈ, ਇਹ ਸਾਡੇ ਜਿਹੜੇ ਵੱਡੇ ਲੀਡਰ ਹੈ ਨਾ, ਉਹਨਾਂ ਦਾ ਬੇੜਾ ਬਹਿ ਗਿਆ। ਉੱਥੇ ਨਾ ਤਾਂ ਕਾਂਗਰਸ ਹਾਰੀ ਹੈ, ਨਾ ਆਸ਼ੂ ਜੀ ਹਾਰੇ ਹੈ ਤੇ ਨਾ ਸਾਡਾ ਵਰਕਰ ਹਾਰਿਆ। ਹਾਰੇ ਹੈ ਤਾਂ ਉਹ ਵੱਡੇ ਲੀਡਰ ਹਾਰੇ ਹੈ ਜਿਹੜੇ 2027 ਦੇ ਵਿੱਚ ਮੁੱਖ ਮੰਤਰੀ ਬਣਨ ਦੇ ਦਾਅਵੇ ਆਮ ਹੀ ਸਟੇਜਾਂ ਦੇ ਉੱਤੇ ਪੇਸ਼ ਕਰਦੇ।
ਕਿ ਆ ਹਾਰ ਤੋਂ ਬਾਅਦ ਕਾਂਗਰਸ ਦੇ ਹੁਣ ਜਿਹੜੇ ਲੀਡਰ ਨੇ ਵੱਡੇ, ਉਹ ਅਸਤੀਫੇ ਦੇਣਾ ਸ਼ੁਰੂ ਕਰ ਦਿੱਤੇ ਉਹਨਾਂ ਨੇ ਆਪਣੇ ਅਹੁਦਿਆਂ ਤੋਂ। ਜੇ ਗੱਲ ਕਰੀਏ ਫਰੀਦਕੋਟ ਤੋਂ ਕੇ ਢਿੱਲੋਂ, ਐਮਐਲਏ ਪ੍ਰਗਟ ਸਿੰਘ ਵੀ ਅਸਤੀਫਾ ਦੇ ਗਏ ਆਪਣੇ ਅਹੁਦਿਆਂ ਤੋਂ। ਲੱਗਦਾ ਕਹਿੰਦੇ ਵੀ ਹੁਣ ਝੜੀ ਚੱਲ ਪਈ ਅਸਤੀਫਿਆਂ ਦੀ, ਹੁਣ ਹੋਰ ਵੀ ਸਾਹਮਣੇ ਆਉਣਗੇ, ਵੀ ਇਸ ਤਰੀਕੇ ਨਾਲ ਕਾਂਗਰਸ ਤਾਂ ਜਿਹੜੀ ਹੋਰ ਨੁਕਸਾਨ ਵੱਲ ਜਾ ਰਹੀ ਹੈ।
ਇਹ ਅਸਤੀਫੇ ਕਿਉਂ ਦਿੱਤੇ ਜਾ ਰਹੇ? ਇਹਦਾ ਕਾਰਨ ਵੱਡਾ ਸਾਨੂੰ ਇਹੀ ਹੈ ਵੀ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹਦੀ ਰਹਿਨੁਮਾਈ ਹੇਠਾਂ ਇਹ ਲੋਕ ਕੰਮ ਕਰਨਾ ਚਾਹੁੰਦੇ ਹੀ ਨਹੀਂ। ਕਾਂਗਰਸ ਪਾਰਟੀ ਨੂੰ ਕੋਈ ਵੀ ਬੰਦਾ ਨਹੀਂ ਹਰਾ ਸਕਦਾ। ਜੇ ਸਾਡੇ ਆਪ ਦੇ ਮੰਨ ਕੇ ਚਲੋ ਕਾਲੀਆਂ ਭੇਡਾਂ ਜਿਹੜੀਆਂ, ਉਹਨਾਂ ਦੀ ਜੇ ਸਿਆਣ ਕੀਤੀ ਜਾਵੇ। ਰਾਹੁਲ ਗਾਂਧੀ ਆਮ ਹੀ ਕਹਿੰਦਾ ਵੀ ਅਸੀਂ ਗਲਤੀਆਂ ਕਰਦੇ ਆਂ ਵੀ ਜਿਹੜੇ ਬਰਾਤ ਵਾਲੇ ਘੋੜੇ ਆਪਣੀਆਂ ਘੋੜੇ ਆ, ਵਿਆਹ ਵਾਲੇ ਘੋੜਿਆਂ ਨੂੰ ਅਸੀਂ ਭੇਜ ਦਿੰਨੇ ਆ ਰੇਸ ਦੇ ਵਿੱਚ ਤੇ ਰੇਸ ਵਾਲੇ ਘੋੜਿਆਂ ਨੂੰ ਭੇਜ ਦਿੰਨੇ ਆ ਅਸੀਂ ਬਰਾਤ 'ਚ। ਵੀ ਇਹ ਜਿਹੜੇ ਘੋੜੇ ਆ ਨਾ ਕਾਂਗਰਸ ਕੋਲੇ, ਇਹ ਛੋਲੇ ਦਾ ਖਾਂਦੇ ਆ ਕਾਂਗਰਸ ਪਾਰਟੀ ਦੇ ਤੇ ਇਹ ਕੰਮ ਕਰਦੇ ਆ ਜਾ ਕੇ ਦੂਜੀਆਂ ਪਾਰਟੀਆਂ ਦੇ ਵਿੱਚ। ਇਹੋ ਜਿਹੇ ਘੋੜਿਆਂ ਨੂੰ ਤਬੇਲਿਆਂ 'ਚ ਰੱਖਣ ਦਾ ਕੋਈ ਫਾਇਦਾ ਨਹੀਂ। ਇਹਨਾਂ ਦੇ ਖਰਖਰਾ ਮਾਰਨਾ ਬੰਦ ਕਰ ਦਿਓ, ਕਿਉਂਕਿ ਨਾ ਇਹ ਰੇਸ ਵਾਲੇ ਰਹੇ ਤੇ ਨਾ ਇਹ ਬਰਾਤ ਵਾਲੇ ਰਹੇ ਜਿਹੜੇ ਵੱਡੇ ਘੋੜੇ ਆ। ਕਈ ਕਾਂਗਰਸੀ ਸਾਬਕਾ ਮੰਤਰੀ ਤਾਂ ਐਡੇ ਹਕਾਰੇ ਵੇ ਆ, ਬਠਿੰਡਾ ਜ਼ਿਲ੍ਹੇ ਦਾ ਇੱਕ ਹਕਾਰਿਆ ਵਾ ਮੰਤਰੀ ਹੈ, ਉਹ ਸਾਡੇ ਵਰਕਰ ਨੂੰ ਗਾਲਾਂ ਕੱਢ ਰਿਹਾ। ਉਹ ਇੱਥੋਂ ਤੱਕ ਕਿ ਉਹ ਰਾਹੁਲ ਗਾਂਧੀ ਨੂੰ ਨਹੀਂ ਬਖਸ਼ਿਆ ਉਹਨੇ। ਮੈਂ ਉਹੋ ਜਿਹੇ ਘੋੜਿਆਂ ਦੀ ਵੀ ਗੱਲ ਕਰੂੰਗਾ, ਉਹ ਕਿਹੜੇ ਘੋੜੇ ਆ ਵੀ ਫਿਰ? ਉਹ ਤਾਂ ਫਿਰ ਇੱਕ ਘੋੜੇ ਨਾ ਹੋਏ, ਉਹ ਤਾਂ ਆ ਪਹਾੜਾਂ ਤੇ ਲਿਜਾਣ ਵਾਲੀਆਂ ਖੱਚਰਾਂ ਹੋਈਆਂ। ਮੰਨ ਕੇ ਚੱਲੋ ਰਾਜਾ ਵੜਿੰਗ ਬਣਿਆ ਨਾ, ਉਹ ਕਾਂਗਰਸ ਦੀ ਦੇਣ ਹੈ। ਜੇ ਕੋਈ ਸੁੱਖੀ ਰੰਧਾਵਾ ਬਣਿਆ, ਸੁੱਖੀ ਦਾ ਤੇ ਜੈਤੋ 'ਚ ਬਹੁਤ ਫਿਰਦੇ ਆ, ਕਿੰਨੇ ਕੁ ਸੁੱਖੀਆਂ ਨੂੰ ਜਾਣਦੇ ਹੋ ਤੁਸੀਂ? ਉਹ ਕਾਂਗਰਸ ਦੀ ਦੇਣ ਹੈ। ਤੇ ਜੇ ਕੋਈ ਰਾਣਾ ਗੁਰਜੀਤ ਹੈ, ਆਪਦੇ ਆਪ ਨੂੰ ਕਹਾਉਂਦਾ, ਉਹ ਵੀ ਕਾਂਗਰਸ ਦੀ ਦੇਣ ਹੈ। ਸਾਡਾ ਇੱਕ ਲੀਡਰ ਕਹਿ ਰਿਹਾ ਵੀ ਜੀ ਮੈਨੂੰ ਆਸ਼ੂ ਨੇ ਸੱਦਿਆ, ਆਸ਼ੂ ਨੇ ਜਵਾਬ ਤਾਂ ਦਿੱਤਾ ਬਹੁਤ ਵਧੀਆ ਵੀ ਮੇਰੇ ਘਰੇ ਕਿਹੜਾ ਵਿਆਹ ਧਰਿਆ ਬਸ ਵੀ ਮੈਂ ਤੁਹਾਨੂੰ ਕਾਰਡ ਭੇਜਦਾ। ਵੀ ਲੁਧਿਆਣੇ ਦੇ ਆਸੇ-ਪਾਸੇ ਵਾਲੇ ਐਮਐਲਏ ਭਲਾ ਹਾਰੇ ਵੀ ਆ ਕਾਂਗਰਸ ਦੇ ਜਾਂ ਕਾਂਗਰਸ ਦਾ ਲੋਗੋ ਲਾਈ ਫਿਰਦੇ ਆ, ਉਹ ਭਰਾ ਬਣਨ ਦੀ ਬਜਾਏ ਅੱਜ ਸ਼ਰੀਕ ਬਣੇ ਖੜੇ ਆ। ਇਹਦਾ ਮਤਲਬ ਤੁਸੀਂ ਬੋਝ ਦਲੋਂ ਯਾਰ।
ਲੁਧਿਆਣਾ ਜਿਮਨੀ ਚੋਣ ਇਲੈਕਸ਼ਨ ਤੋਂ ਬਾਅਦ ਕਾਂਗਰਸ ਦੇ ਵਿੱਚ ਕਾਂਗਰਸ ਦੀ ਹਾਰ ਹੋਈ ਹੈ ਉੱਥੇ, ਉਸ ਤੋਂ ਬਾਅਦ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਗਿਆ। ਉੱਥੇ ਹੁਣ ਕਾਰਨ ਕੀ ਹੈ, ਕਿਉਂ ਕਾਂਗਰਸ ਹਾਰੀ, ਕਿਸ ਦਾ ਕਿਸ ਨੇ ਸਾਥ ਨਹੀਂ ਦਿੱਤਾ, ਤੇ ਹੁਣ ਇਸ ਤੋਂ ਬਾਅਦ ਜਿਵੇਂ ਪਾਰਟੀ ਕਹਿ ਰਹੀ ਹੈ ਕਿ ਮੰਥਨ ਕਰਾਂਗੇ, ਵਿਚਾਰ ਕਰਾਂਗੇ, ਇਹ ਸਾਰੇ ਕੋਈ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਾਂਗਰਸੀ ਆਗੂ ਕਾਲਾ ਸ਼ਰਮਾ ਜੈਤੋ ਨੇ। ਸਭ ਤੋਂ ਪਹਿਲਾਂ ਤਾਂ ਜਿਹੜੀ ਹਾਰ ਹੋਈ ਹੈ ਕਾਂਗਰਸ ਦੀ, ਉਹਨੂੰ ਕੀ ਕਾਰਨ ਮੰਨਦੇ ਹੋ ਕਿ ਕੀ ਕਾਰਨ ਹੈ? ਕਿਉਂਕਿ ਜ਼ੋਰ ਬਹੁਤ ਲੱਗਿਆ ਹੋਇਆ ਸੀ, ਕਹਿੰਦੇ ਕਿ ਬੜੀ ਵਧੀਆ ਚੋਣ ਲੜੀ ਗਈ ਹੈ, ਪਰ ਕਿਵੇਂ ਹੋ ਗਿਆ ਇੰਨਾ ਕੁਝ?
ਨਹੀਂ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡਾ ਦੁੱਖ ਸੁਣਨ ਵਾਸਤੇ ਆਏ ਹੋ।
ਜੀ।
ਅਸੀਂ ਇੱਕ ਕਾਂਗਰਸ ਪਾਰਟੀ ਦੇ ਵਰਕਰ ਹਾਂ, ਕਿਉਂਕਿ ਸਾਡਾ ਦੁੱਖ ਸਾਡੇ ਵੱਡੇ ਲੀਡਰ ਤਾਂ ਸੁਣਦੇ ਨਹੀਂ, ਅਸੀਂ ਫਿਰ ਤੁਹਾਡੇ ਚੈਨਲਾਂ ਰਾਹੀਂ ਆਪਦਾ ਦੁੱਖ ਉਹਨਾਂ ਕੋਲੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਇਹ ਜਿਹੜਾ ਕਾਂਗਰਸ ਪਾਰਟੀ ਲੁਧਿਆਣੇ ਦੇ ਵਿੱਚ ਹਾਰੀ ਹੈ, ਇਹ ਸਾਡੇ ਜਿਹੜੇ ਵੱਡੇ ਲੀਡਰ ਹੈ ਨਾ, ਉਹਨਾਂ ਦਾ ਬੇੜਾ ਬਹਿ ਗਿਆ।
ਜੀ।
ਇੱਕੋ ਹੀ ਸ਼ਬਦ, ਮੈਂ ਇੱਥੇ ਸ਼ਬਦ ਵਰਤਣਾ ਚਾਹੁੰਦਾ ਨਹੀਂ ਸੀ, ਪਰ ਉਹਨਾਂ ਨੇ ਸਾਡੀ ਪਾਰਟੀ ਦਾ ਬੇੜਾ ਬਹਾਤਾ। ਕਾਰਨ ਕੀ ਹੈ? ਆਸ਼ੂ ਜੀ ਕਾਂਗਰਸ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜ ਰਹੇ ਸੀ, ਆਜ਼ਾਦ ਤਾਂ ਹੈ ਨਹੀਂ ਸੀਗੇ।
ਜੀ।
ਉੱਥੇ ਨਾ ਤਾਂ ਕਾਂਗਰਸ ਹਾਰੀ ਹੈ, ਨਾ ਆਸ਼ੂ ਜੀ ਹਾਰੇ ਹੈ ਤੇ ਨਾ ਸਾਡਾ ਵਰਕਰ ਹਾਰਿਆ। ਹਾਰਿਆ ਤਾਂ ਉਹ ਵੱਡੇ ਲੀਡਰ ਹਾਰੇ ਹੈ ਜਿਹੜੇ 2027 ਦੇ ਵਿੱਚ ਮੁੱਖ ਮੰਤਰੀ ਬਣਨ ਦੇ ਦਾਅਵੇ ਆਮ ਹੀ ਸਟੇਜਾਂ ਦੇ ਉੱਤੇ ਪੇਸ਼ ਕਰਦੇ ਆ, ਸੁਪਨੇ ਦੇਖਦੇ ਆ।
ਸੁਪਨੇ ਦੇਖ ਰਹੇ ਨੇ।
ਕੋਈ ਤਾਂ ਕਹਿੰਦਾ ਵੀ ਇਹ ਜਿਹੜਾ ਰਾਜਾ ਵੜਿੰਗ ਹੈ, ਇਹ ਉਦੋਂ ਜੰਮਿਆ ਹੀ ਨਹੀਂ ਸੀ ਜਦੋਂ ਦਾ ਮੈਂ ਸਿਆਸਤ 'ਚ। ਅਤੇ ਫਿਰ ਰਾਜਾ ਵੜਿੰਗ ਜਵਾਬ ਦਿੰਦਾ ਵੀ ਤੁਸੀਂ ਹੁਣ 70 70 75 75 ਸਾਲ ਦੇ ਹੋ ਗਏ, ਤੁਸੀਂ ਹੁਣ ਪਾਸੇ ਹੋ ਜਾਓ ਅਤੇ ਸਾਨੂੰ ਸੰਭਾਲਣ ਦਿਓ।
ਜੀ।
ਨਾ ਤਾਂ ਰਾਜਾ ਜੀ ਦਾ ਕੁਛ ਗਿਆ, ਨਾ ਉਹਨਾਂ ਵੱਡੇ ਲੀਡਰਾਂ ਦਾ ਕੁਛ ਗਿਆ।
ਜੀ।
ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਜੇ ਸਰਕਾਰੀ ਤੌਰ ਦੇ ਉੱਤੇ ਸਰਕਾਰੀ ਮੁਲਾਜ਼ਮ 58 ਸਾਲਾਂ ਦਾ ਰਿਟਾਇਰ ਹੋ ਜਾਂਦਾ ਅਤੇ ਇਹਨਾਂ ਦੀ ਰਿਟਾਇਰਮੈਂਟ ਵੀ ਚਾਹੀਦੀ ਹੈ ਨਾ ਸਿਆਸੀ ਲੋਕਾਂ ਦੀ, ਵੀ ਜਿਹੜੇ ਨਵੇਂ ਮੁੰਡੇ ਵਰਕਰ ਉਹਨਾਂ ਨੂੰ ਟਾਈਮ ਦਿੱਤਾ ਜਾਵੇ।
ਜੀ।
ਸਾਰਿਆਂ ਨਾਲੋਂ ਹੀ ਦੁਖਦਾਈ ਗੱਲ ਹੈ, ਸਾਡਾ ਇੱਕ ਲੀਡਰ ਕਹਿ ਰਿਹਾ ਵੀ ਜੀ ਮੈਨੂੰ ਆਸ਼ੂ ਨੇ ਸੱਦਿਆ ਨਹੀਂ।
ਜੀ।
ਆਸ਼ੂ ਨੇ ਜਵਾਬ ਤਾਂ ਦਿੱਤਾ ਬਹੁਤ ਵਧੀਆ ਵੀ ਮੇਰੇ ਘਰੇ ਕਿਹੜਾ ਵਿਆਹ ਧਰਿਆ ਵਾ ਸੀ ਵੀ ਮੈਂ ਤੁਹਾਨੂੰ ਕਾਰਡ ਭੇਜਦਾ। ਇਹ ਕਾਂਗਰਸ ਪਾਰਟੀ ਉੱਥੇ ਇਲੈਕਸ਼ਨ ਲੜ ਰਹੀ ਸੀ। ਮੈਂ ਉਸ ਬੰਦੇ ਨੂੰ, ਹੈ ਤਾਂ ਸਾਡਾ ਸਤਿਕਾਰਯੋਗ ਹੀ, ਸਾਡੇ ਤੋਂ ਵੱਡਾ ਹੈ, ਪਰ ਉਹ ਜਦੋਂ ਗੱਲਾਂ ਕਰਦੇ ਆ ਦੁੱਖ ਆਉਂਦਾ ਅਤੇ ਬੋਲਣਾ ਪੈ ਜਾਂਦਾ। ਅਸੀਂ ਕਿਸੇ ਦੇ ਉਲਟ ਬੋਲ ਕੇ ਖੁਸ਼ੀ ਨਹੀਂ, ਪਰ ਮਜਬੂਰੀਆਂ ਵੀ ਜਦੋਂ ਸਾਡੀ ਕਾਂਗਰਸ ਪਾਰਟੀ ਦਾ ਨੁਕਸਾਨ ਹੋ ਰਿਹਾ, ਉਹ ਲੋਕ ਸਾਨੂੰ ਰਾਇਆਂ ਦੇਣ ਆ ਕੇ ਜਿਹੜੇ ਕੱਲ੍ਹ ਨਵੀਆਂ ਪਾਰਟੀਆਂ ਦੇ ਵਿੱਚੋਂ ਆਏ ਹੈ, ਕਿਤੇ ਉਹ ਆਜ਼ਾਦ ਇਲੈਕਸ਼ਨ ਲੜਦੇ ਹੈ, ਕਿਤੇ ਉਹ ਆਪਦੀ ਪਾਰਟੀ ਬਣਾ ਕੇ ਇਲੈਕਸ਼ਨ ਲੜਦੇ ਹੈ।
ਜੀ।
ਅੱਜ ਉਹ ਕਹਿ ਰਹੇ ਹੈ ਵੀ ਉੱਥੇ ਕਾਂਗਰਸ ਨਹੀਂ ਹਾਰੀ, ਆਸ਼ੂ ਦਾ ਹਕਾਰ ਹਾਰਿਆ। ਤੇ ਇੱਕ ਤੁਹਾਨੂੰ ਮੈਂ ਵੀਡੀਓ ਦੇ ਦੂੰਗਾ ਜਿਹੜਾ ਵੀਰ ਸਾਡਾ ਕਹਿ ਰਿਹਾ ਹੈ ਤਾਂ ਸਤਿਕਾਰਯੋਗ ਹੀ, ਚਲੋ ਸਾਡੇ ਤੋਂ ਤਾਂ ਵੱਡਾ ਭਰਾ ਸਾਡਾ, ਵੀ ਤੁਸੀਂ ਲੋਕਾਂ ਨਾਲ ਕੀ ਕਰਦੇ ਰਹੇ ਹੋ?
ਜੀ।
ਤੁਸੀਂ ਤਾਂ ਸਰਕਾਰ 'ਚ ਨਹੀਂ ਸੀ, ਸਿਰਫ ਇੱਕ ਦੋਨੇ ਭਰਾ MLA ਸੀ, ਅਤੇ ਜੇ ਤੁਸੀਂ ਸਰਕਾਰ 'ਚ ਹੁੰਦੇ ਤਾਂ ਲੋਕਾਂ ਨਾਲ ਕੀ ਕਰਦੇ? ਉਹ ਤੁਸੀਂ ਮੈਂ ਵੀਡੀਓ ਚਲਾ ਦਿਓ ਨਾਲ, ਉਹ ਲੋਕਾਂ ਨੂੰ ਗਾਲਾਂ ਕੱਢ ਰਹੇ ਹੈ, ਲੋਕਾਂ ਦੇ ਉਹ ਆਪਣੇ ਥੱਪੜੇ ਵੀ ਮਾਰ ਰਹੇ, ਧੱਕੇ ਮਾਰ ਰਹੇ ਹੈ। ਆਸ਼ੂ ਨੂੰ ਰਾਇ ਦਿੰਦੇ ਆ ਵੀ ਆਸ਼ੂ ਹਕਾਰੀ ਹੈ। ਆਸ਼ੂ ਹਕਾਰੀ ਹੋ ਸਕਦਾ, ਜੇ ਆਸ਼ੂ ਆਪਣਾ ਦਲੇਰ ਨਾ ਹੁੰਦਾ ਤੇ ਉਸ ਦਿਨ ਤੁਸੀਂ ਇਲੈਕਸ਼ਨ ਤੋਂ ਪਹਿਲਾਂ ਇੱਕ ਦਿਨ ਦੇਖਿਆ ਵੀ ਸਾਡੇ ਵਰਕਰ ਦੀ ਕੀ ਪੋਜੀਸ਼ਨ ਕਰਤੀ ਸੀ ਉੱਥੇ ਪ੍ਰਸ਼ਾਸਨ ਨੇ। ਜੇ ਉਹ ਦਲੇਰ ਨਾ ਹੁੰਦਾ, ਇਹ ਹਕਾਰੀ ਕਹਿ ਰਹੇ ਉਹਨੂੰ, ਮੈਂ ਉੱਥੇ ਦਲੇਰ ਸ਼ਬਦ ਵਰਤੂੰਗਾ ਵੀ ਜੇ ਆਸ਼ੂ ਦਲੇਰ ਨਾ ਹੁੰਦਾ ਤਾਂ ਸਾਡੇ ਵਰਕਰ ਨੂੰ ਪ੍ਰਸ਼ਾਸਨ ਨੇ ਚੱਕ ਕੇ ਲੈ ਜਾਣਾ ਸੀ। ਉਹਦੀ ਖਿੱਚਾ ਧੂਈ ਤਾਂ ਤੁਹਾਡੀਆਂ ਵੀਡੀਓ ਦੇ ਵਿੱਚ ਦੇਖੀ ਹੈ ਤੁਸੀਂ। ਉਹ ਜਾ ਕੇ ਕੰਧ ਬਣ ਕੇ ਪ੍ਰਸ਼ਾਸਨ ਦੇ ਤੇ ਵਰਕਰਾਂ ਦੇ ਵਿਚਾਲੇ ਖੜ੍ਹ ਗਿਆ ਵੀ ਆਓ ਜਿਹੜਾ ਆਉਂਦਾ। ਯਾਰ ਉਹਨੂੰ ਤੁਸੀਂ ਹਕਾਰੀ ਕਹਿ ਰਹੇ ਹੋ। ਇੱਕ ਦਲੇਰ ਬੰਦੇ ਨੂੰ ਹਕਾਰੀ ਕਹਿਣਾ। ਇੱਕ ਤੁਹਾਡਾ ਪੱਤਰਕਾਰ ਵੀ ਕਹਿੰਦਾ ਹੁੰਦਾ ਵੀ ਜਿਹੜਾ ਦਲੇਰ ਹੁੰਦਾ ਨਾ, ਉਹੀ ਹਮੇਸ਼ਾ ਭਰਾ ਬਣਦਾ ਤੇ ਬੁਜ਼ਦਿਲ ਸ਼ਰੀਕ ਬਣਦੇ ਹੁੰਦੇ ਆ। ਮੈਨੂੰ ਇਹ ਲੱਗਦਾ ਵੀ ਲੁਧਿਆਣੇ ਦੇ ਆਸੇ-ਪਾਸੇ ਵਾਲੇ MLA ਭਲਾ ਹਾਰੇ ਵੀ ਆ ਕਾਂਗਰਸ ਦੇ ਜਾਂ ਕਾਂਗਰਸ ਦਾ ਲੋਗੋ ਲਾਈ ਫਿਰਦੇ ਆ, ਉਹ ਭਰਾ ਬਣਨ ਦੀ ਬਜਾਏ ਅੱਜ ਸ਼ਰੀਕ ਬਣੇ ਖੜ੍ਹੇ ਆ। ਇਹਦਾ ਮਤਲਬ ਤੁਸੀਂ ਬੁਜ਼ਦਿਲ ਹੋ ਯਾਰ, ਤੁਸੀਂ ਬੁਜ਼ਦਿਲ ਹੋ। ਆਸ਼ੂ ਇੱਕ ਦਲੇਰ ਬੰਦਾ ਸੀ ਜਿਹਨੇ ਆਪਦੇ ਵਰਕਰ ਦਾ ਪੱਖ ਲਿਆ, ਉਹਨੂੰ ਆਂਚ ਨਹੀਂ ਆਉਣ ਦਿੱਤੀ। ਹਾਰਾਂ ਜਿੱਤਾਂ ਤਾਂ ਹੁੰਦੀਆਂ ਰਹਿੰਦੀਆਂ, ਤੁਸੀਂ ਪਿੱਛੇ ਕੱਢ ਕੇ ਵੇਖ ਲਓ, ਜਦੋਂ ਬਹੁਤ ਹੀ ਸਤਿਕਾਰਯੋਗ ਗੋਗੀ ਜੀ 2022 ਦੀਆਂ ਇਲੈਕਸ਼ਨ ਦੇ ਵਿੱਚ ਆਸ਼ੂ ਜੀ ਨੂੰ 34,000 ਵੋਟ ਪਈ ਹੈ, ਅੱਜ ਕਿੰਨੀ ਪੈਂਦੀ ਹੈ? 24। ਕਾਰਨ ਕੀ ਬਣ ਗਿਆ? ਉਹ ਜਿਹੜੀਆਂ ਇਲੈਕਸ਼ਨ ਸੀ ਨਾ, ਉਹ BJP ਅਤੇ ਅਕਾਲੀ ਦਲ, ਮੈਂ ਤਾਂ ਅਕਾਲੀ ਦਲ ਨੂੰ ਵੀ ਕਹਿੰਦਾ ਵੀ ਅਕਾਲੀ ਦਲ ਵਾਲੇ ਕਈ ਆਹ ਅਕਾਲੀ ਦਲ ਦੇ ਵਿੱਚ ਹੀ ਜਿਹੜੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਪਾਵਰ 'ਚ ਹੁੰਦਾ ਸੀ ਨਾ, ਅਤੇ ਇਹੀ ਲੀਡਰ ਇਹਨਾਂ ਦੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦਾ, ਇਹੀ ਲੀਡਰ ਸੁਖਬੀਰ ਬਾਦਲ ਦੇ ਪੈਰੀਂ ਹੱਥ ਲਾਉਂਦੇ ਹੁੰਦੇ ਸੀ। ਜਦੋਂ ਸੁਖਬੀਰ ਬਾਦਲ ਕੀ ਸਰਕਾਰ ਸੀ, 2015 ਦੇ ਵਿੱਚ ਕਾਂਡ ਹੋਇਆ, ਉਦੋਂ ਇਹ ਲੀਡਰ ਨਾਲ ਸੀ। 17-18 ਮਹੀਨਿਆਂ ਤੋਂ ਬਾਅਦ ਵੀ ਇਹਨਾਂ ਦੀ ਸਰਕਾਰ ਰਹੀ ਹੈ। ਉਦੋਂ ਫਿਰ ਤੁਸੀਂ ਪਦਵੀਆਂ ਛੱਡੀਆਂ ਨਾ ਮੰਤਰੀ ਵਾਲੀਆਂ। ਜਿੰਨਾ ਕਿ ਸੁਖਬੀਰ ਅਤੇ ਬਾਦਲ ਪਰਿਵਾਰ ਜ਼ਿੰਮੇਵਾਰ ਹੈ ਨਾ ਅਕਾਲੀ ਦਲ ਦਾ ਨੁਕਸਾਨ ਕਰਨ 'ਚ, ਉਦੋਂ ਵੱਧ ਤੁਸੀਂ ਜ਼ਿੰਮੇਵਾਰ ਹੋ ਜਿਹੜੇ ਅੱਜ ਉਹਨੂੰ ਨਿੰਦੀ ਜਾਂਦੇ ਹੋ। ਵੀ ਕਈ ਕਹਿੰਦੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ, ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਮੰਨ ਲਿਆ, ਪਰ ਮੈਂ ਉਸ ਜਿਹੜਾ ਇਹਨਾਂ ਦਾ ਕੈਂਡੀਡੇਟ ਸੀ ਉਹ ਵਧਾਈ ਦਾ ਪਾਤਰ ਹੈ, ਉਹਨੇ ਪੂਰੀ ਦਲੇਰੀ ਦੇ ਨਾਲ ਇਲੈਕਸ਼ਨ ਲੜਿਆ, ਐਡਵੋਕੇਟ ਆ ਉਹ। ਮੈਂ ਸਰਦਾਰ ਘੁੰਮਣ ਦਾ ਇੱਥੇ ਮੈਂ ਕਹਿੰਦਾ ਸਤਿਕਾਰ ਕਰਦੇ ਯਾਰ ਉਸ ਬੰਦੇ ਦਾ, ਅਸੀਂ ਲੜਿਆ ਤਾਂ ਹੈ ਨਾ, ਉਹ ਕੋਈ ਜਾ ਕੇ ਖੁੱਡ 'ਚ ਤਾਂ ਨਹੀਂ ਵੜਿਆ ਇਹਨਾਂ ਲੀਡਰਾਂ ਵਾਂਗੂ, ਲੜਿਆ। ਲੋਕ ਲੜਦੇ ਹੁੰਦੇ, ਚਾਰ ਖੜ੍ਹੇ ਸੀ, ਪੰਜ ਖੜ੍ਹੇ ਸੀ, ਜਿੱਤਣਾ ਤਾਂ ਇੱਕ ਨੇ ਸੀ ਨਾ, ਚਾਰੇ ਦੇ ਚਾਰੇ ਬਾਕੀ ਪੂਰੀ ਦਲੇਰੀ ਨਾਲ ਲੜੇ। ਜਿੱਤਾਂ ਹਾਰਾਂ ਉਹ ਲੋਕਾਂ ਨੇ ਦੇਣੀਆਂ ਹੁੰਦੀਆਂ, ਉਹ ਭਗਵਾਨ ਨੇ ਦੇਣੀਆਂ ਹੁੰਦੀਆਂ, ਜਿਹਦੇ ਕਰਮਾਂ ਦੇ ਵਿੱਚ ਜਿੱਤ ਹੈ। ਅਤੇ ਅੱਜ ਤੁਸੀਂ ਦੇਖੋ, ਮੈਂ ਆਪਦੀ ਪਾਰਟੀ 'ਤੇ ਆਊਂਗਾ, ਮੈਂ ਇਹਨਾਂ ਲੋਕਾਂ ਦੀ ਗੱਲ ਨਹੀਂ ਕਰੂੰਗਾ, ਇਹ ਵਿਰੋਧੀ ਹੈ ਸਾਡੇ, ਪਰ ਅਕਾਲੀ ਦਲ ਦੀ ਆਮ ਹੀ ਤੁਸੀਂ ਫਿਰ ਇਹ ਲੋਕ ਕਹਿਣਗੇ ਵੀ ਤੁਸੀਂ ਅਕਾਲੀ ਦਲ ਦੇ ਪੇਡ ਕੀਤੇ ਵੇ ਹੋ। ਅਸੀਂ ਕੋਈ ਅਕਾਲੀ ਦਲ ਦੇ ਪੇਡ ਨਹੀਂ ਕੀਤੇ, ਜੋ ਲੋਕ ਕਹਿ ਰਹੇ ਹੈ ਅਸੀਂ ਤੁਹਾਨੂੰ ਉਹੀ ਦੱਸ ਰਹੇ ਹਾਂ। ਆਮ ਹੀ ਇੱਕ ਮੈਂ ਬੁੜੀ ਵੇਖੀ ਅੱਜ, ਉਹ ਕਹਿੰਦੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੋਈ ਵੀ ਬੰਦਾ ਰੀਸ ਨਹੀਂ ਕਰਦਾ, ਉਹ ਮਰਨ ਦੇੜੇ ਬੁੜੀ, ਮੈਂ ਤੁਹਾਨੂੰ ਵੀਡੀਓ ਦੇ ਦੂੰਗਾ ਉਹਦੀ। ਉਹ ਕਹਿੰਦੀ ਵੀ ਉਹਦੀ ਰੀਸ ਕੋਈ ਨਹੀਂ ਕਰਦਾ, ਜਿਹੜੇ ਕੰਮ ਉਹ ਕਰ ਗਿਆ। ਇੱਕ ਕੰਮ ਉਹ ਤੋਂ ਬਿਲਕੁਲ ਹੀ ਮਾੜਾ ਹੋਇਆ, ਜੋ ਹੋਇਆ ਉਹ ਸਭ ਨੂੰ ਪਤਾ ਹੈ। ਕਾਰਨ ਕੀ ਹੈ? ਕੰਮ ਕਰਦਿਆਂ ਕਰਦਿਆਂ ਉਹ ਤੋਂ ਗਲਤੀ ਹੋਈ ਹੈ, ਉਹਦੀ ਗਲਤੀ ਦਾ ਖਮਾਜਾ ਪੂਰੇ ਬਾਦਲ ਪਰਿਵਾਰ ਨੇ ਭਰਿਆ, ਹਾਰ ਕੇ ਭਰ ਲਿਆ। ਹੁਣ ਕਈ ਬੰਦੇ ਝੇਡਾਂ ਕਰਦੇ ਆ, ਆਹੀ ਮੁੱਖ ਮੰਤਰੀ ਝੇਡਾਂ ਕਰਦਾ, ਕਹਿੰਦਾ ਜੀ ਕਿਤੇ ਲੱਤ ਟੁੱਟ ਜਾਂਦੀ ਹੈ, ਕਿਤੇ ਬਾਂਹ ਟੁੱਟ ਜਾਂਦੀ ਹੈ, ਕਿਤੇ ਦੂਜਾ ਮੋਢਾ ਟੁੱਟ ਜਾਂਦਾ। ਉਹ ਯਾਰ ਛੱਡੋ ਪਰੇ, ਤੁਸੀਂ ਪੰਜਾਬ ਨੂੰ ਚਲਾਉਣਾ ਹੈ, ਤੁਸੀਂ ਪੰਜਾਬ ਦੇ ਵਿੱਚ ਕੰਮ ਕਰੋ। ਤੁਸੀਂ ਇਕੱਲੇ ਸੁਖਬੀਰ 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 ਹੀ ਹੋਈ ਜਾਂਦੀ ਹੈ।
ਨਹੀਂ, ਪਰ ਉਸ ਤੋਂ ਬਾਅਦ ਇਹ ਹੈ ਕਿ ਆ ਹਾਰ ਤੋਂ ਬਾਅਦ ਕਾਂਗਰਸ ਦੇ ਹੁਣ ਜਿਹੜੇ ਲੀਡਰ ਨੇ ਵੱਡੇ, ਉਹ ਅਸਤੀਫੇ ਦੇਣਾ ਸ਼ੁਰੂ ਕਰ ਦਿੱਤੇ ਉਹਨਾਂ ਨੇ ਆਪਣੇ ਅਹੁਦਿਆਂ ਤੋਂ। ਜੇ ਗੱਲ ਕਰੀਏ ਫਰੀਦਕੋਟ ਦੇ ਕੇ ਢਿੱਲੋਂ, MLA Pargat Singh ਵੀ ਅਸਤੀਫਾ ਦੇ ਗਏ ਆਪਣੇ ਅਹੁਦਿਆਂ ਤੋਂ। ਲੱਗਦਾ ਕਹਿੰਦੇ ਵੀ ਹੁਣ ਝੜੀ ਚੱਲ ਪਈ ਅਸਤੀਫਿਆਂ ਦੀ, ਹੁਣ ਹੋਰ ਵੀ ਸਾਹਮਣੇ ਆਉਣਗੇ, ਵੀ ਇਸ ਤਰੀਕੇ ਨਾਲ ਕਾਂਗਰਸ ਤਾਂ ਜਿਹੜੀ ਹੋਰ ਨੁਕਸਾਨ ਵੱਲ ਜਾ ਰਹੀ ਹੈ।
ਨਹੀਂ ਨਹੀਂ, ਨੁਕਸਾਨ ਕਾਹਦੇ ਨਾਲ ਹੋ ਜਾਊਗਾ? ਇਦੋਂ ਵੱਡਾ ਨੁਕਸਾਨ ਕਿੱਥੋਂ ਹੋ ਜਾਊਗਾ? ਉਪ ਚੋਣ ਅਸੀਂ ਜਿੱਤਦੇ ਜਿੱਤਦੇ ਹਾਰ ਗਏ, ਫੌਜਾਂ ਜਿੱਤ ਕੇ ਹਾਰੀਆਂ, ਜਿੱਤ ਕੇ ਹਾਰੀਆਂ।
ਜੀ
ਹਰਾਈਆਂ ਕਿਹਨੇ? ਸਾਡੇ ਆਪਣਿਆਂ ਨੇ। ਮੈਂ ਪੂਰੇ ਹਿੰਦੁਸਤਾਨ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ ਵੀ ਸਾਨੂੰ ਕਾਂਗਰਸ ਪਾਰਟੀ ਨੂੰ ਕੋਈ ਵੀ ਬੰਦਾ ਨਹੀਂ ਹਰਾ ਸਕਦਾ ਜੇ ਸਾਡੇ ਆਪ ਦੇ ਮੰਨ ਕੇ ਚਲੋ ਕਾਲੀਆਂ ਭੇਡਾਂ ਜਿਹੜੀਆਂ, ਉਹਨਾਂ ਦੀ ਜੇ ਸਿਆਣ ਕੀਤੀ ਜਾਵੇ।
ਜੀ ਜੀ
ਰਾਹੁਲ ਗਾਂਧੀ ਆਮ ਹੀ ਕਹਿੰਦਾ ਵੀ ਅਸੀਂ ਗਲਤੀਆਂ ਕਰਦੇ ਆਂ ਵੀ ਜਿਹੜੇ ਬਰਾਤ ਵਾਲੇ ਘੋੜੇ, ਆਪਣੀਆਂ ਘੋੜੇ ਐ, ਵਿਆਹ ਵਾਲੇ ਘੋੜਿਆਂ ਨੂੰ ਅਸੀਂ ਭੇਜ ਦਿੰਦੇ ਆਂ ਰੇਸ ਦੇ ਵਿੱਚ ਅਤੇ ਰੇਸ ਵਾਲੇ ਘੋੜਿਆਂ ਨੂੰ ਭੇਜ ਦਿੰਦੇ ਹਾਂ ਅਸੀਂ ਬਰਾਤ 'ਚ।
ਜੀ,
ਮੈਂ ਰਾਹੁਲ ਗਾਂਧੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਹੁਣ 2027 ਦੇ ਵਿੱਚ ਬਰਾਤ ਵਾਲਿਆਂ ਨੂੰ ਬਰਾਤ 'ਚ ਰੱਖਿਓ ਅਤੇ ਰੇਸ ਵਾਲਿਆਂ ਨੂੰ ਰੇਸ ਦੇ ਵਿੱਚ ਰੱਖਿਓ, ਅਤੇ ਉਹਨਾਂ ਲੰਗੜੇ ਘੋੜਿਆਂ ਦਾ ਕੀ ਕਰੋਗੇ ਜਿਨ੍ਹਾਂ ਦੀ ਉਮਰ ਜ਼ਿਆਦਾ ਹੋਈ ਪਈ ਹੈ? ਅਤੇ ਉਹਨਾਂ ਦੇ ਕੋਈ ਭਰਾ BJP 'ਚ ਬੈਠਾ, ਕੋਈ ਭਰਾ ਆਮ ਆਦਮੀ ਪਾਰਟੀ 'ਚ ਬੈਠਾ, ਉਹਨਾਂ ਦਾ ਕਾਂਗਰਸੀ ਵੱਡੇ ਲੀਡਰਾਂ ਦਾ, ਉਹਨਾਂ ਲੰਗੜੇ ਘੋੜਿਆਂ ਦਾ ਵੀ ਕੁਛ ਨਾ ਕੁਛ ਤੂੰ ਸਾਨੂੰ ਹੱਲ ਦੱਸਣਾ ਰਾਹੁਲ ਗਾਂਧੀ। ਬਰਾਤ ਵਾਲੇ ਬਰਾਤ 'ਚ ਭੇਜ ਦੇ, ਰੇਸ ਵਾਲੇ ਰੇਸ 'ਚ ਭੇਜ ਦੇ। ਪਰ ਮੈਨੂੰ ਇਹ ਲੱਗਦਾ ਵੀ ਇਹ ਜਿਹੜੇ ਘੋੜੇ ਆ ਨਾ ਕਾਂਗਰਸ ਕੋਲੇ, ਇਹ ਛੋਲੇ ਦਾ ਖਾਂਦੇ ਆ ਕਾਂਗਰਸ ਪਾਰਟੀ ਦੇ, ਅਤੇ ਇਹ ਕੰਮ ਕਰਦੇ ਆ ਜਾ ਕੇ ਦੂਜੀਆਂ ਪਾਰਟੀਆਂ ਦੇ ਵਿੱਚ। ਇਹੋ ਜਿਹੇ ਘੋੜਿਆਂ ਨੂੰ ਤਬੇਲਿਆਂ 'ਚ ਰੱਖਣ ਦਾ ਕੋਈ ਫਾਇਦਾ ਨਹੀਂ। ਇਹਨਾਂ ਦੇ ਖਰਖਰਾ ਮਾਰਨਾ ਬੰਦ ਕਰ ਦਿਓ, ਕਿਉਂਕਿ ਨਾ ਇਹ ਰੇਸ ਵਾਲੇ ਰਹੇ ਅਤੇ ਨਾ ਇਹ ਬਰਾਤ ਵਾਲੇ ਰਹੇ। ਜਿਹੜੇ ਵੱਡੇ ਘੋੜੇ ਆ, ਵੱਡੇ ਘੋੜਿਆਂ ਨੂੰ ਕਰੋ ਰਿਟਾਇਰ। ਅਤੇ ਮੈਂ ਇੱਕ ਕਾਂਗਰਸ ਪਾਰਟੀ ਨੂੰ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੀ ਨਰਸਰੀ ਹੁੰਦੀ ਹੈ, ਜੋ ਬੱਚਾ ਆਪਾਂ ਸ਼ੁਰੂ 'ਚ ਕਿੱਥੇ ਲਾਉਣੇ ਆ? ਪੜ੍ਹਨ ਨਰਸਰੀ 'ਚ ਲਾਉਣੇ ਆ। ਅਤੇ ਜਿਹੜੇ ਆਪਣੇ ਮੰਨ ਕੇ ਚਲੋ ਕੋਈ ਬੂਟੇ ਹੁੰਦੇ ਆ, ਉਹ ਕਿੱਥੋਂ ਮਿਲਦੇ ਆ? ਛੋਟੇ ਬੂਟੇ ਉਹ ਵੀ ਨਰਸਰੀ 'ਚੋਂ ਮਿਲਦੇ ਆ। ਜਿਹੜੀ ਕਾਂਗਰਸ ਪਾਰਟੀ ਨਾਂ ਦੀ ਇੱਕ ਨਰਸਰੀ ਹੈ, ਉਹਦੇ ਵਿੱਚ ਛੋਟੇ ਬੂਟੇ ਇਹਨਾਂ ਨੇ ਯਾਨੀ ਕਿ ਪੈਦਾ ਕਰਨੇ ਬੰਦ ਕਰਤੇ। ਇਹ ਕੀ ਕਰਦੀ ਹੈ ਸਾਡੀ ਕਾਂਗਰਸ ਪਾਰਟੀ? ਬਣਿਆ ਬਣਾਇਆ ਕਿਤੋਂ ਨਾ ਕਿਤੋਂ ਦਰਖਤ ਪੱਟ ਕੇ ਲਿਆ ਕੇ ਅਤੇ ਆਪਦੀ ਪਾਰਟੀ ਦੇ ਵਿੱਚ ਜਮ੍ਹਾਂ ਕਰ ਲੈਂਦੀ ਹੈ। ਉਸ ਤੋਂ ਬਾਅਦ ਉਹ ਕੀ ਕਰਦਾ? ਜਾਂ ਤਾਂ ਉਹ ਉੱਥੇ ਆ ਕੇ ਸੁੱਕ ਜਾਂਦਾ ਅਤੇ ਜਾਂ ਉਹ ਛਾਂ ਫੇਰ ਆਪਦਿਆਂ ਨੂੰ ਹੀ ਦਿੰਦਾ। ਇਸ ਕਰਕੇ ਇਹਨਾਂ ਨੂੰ ਬੋਹੜ ਆ ਜਿਹੜੇ ਬੋਹੜ ਪੁਰਾਣੇ, ਇਹਨਾਂ ਨੂੰ ਰਿਟਾਇਰ ਕਰੋ। ਇਹਨਾਂ ਦੇ ਉੱਤੇ ਬੈਠੇ ਜਿਹੜੇ ਬਗਲੇ, ਉਹ ਦੂਜੀਆਂ ਪਾਰਟੀਆਂ ਦੇ ਹੈ, ਅਤੇ ਜਿਹੜੇ ਸਾਡੇ ਲੋਕ ਇਹਨਾਂ ਨੂੰ ਸਮਝਦੇ ਆ ਵੀ ਸਾਡੀ ਲਾਏ ਵੇ ਬੋਹੜ ਆ ਕਾਂਗਰਸੀ ਅਤੇ ਉਹਦੀ ਛਾਂ ਥੱਲੇ ਜਾ ਕੇ ਬਹਿ ਜਾਂਦੇ ਵਰਕਰ, ਇਹ ਸਾਨੂੰ ਛਾਂ ਦੇਣ ਦੀ ਬਜਾਏ ਉੱਥੇ ਧੱਕੇ ਮਾਰਦੇ ਆ। ਕਈ ਕਾਂਗਰਸੀ ਸਾਬਕਾ ਮੰਤਰੀ ਤਾਂ ਐਡੇ ਹਕਾਰੇ ਵੇ ਆ, ਬਠਿੰਡਾ ਜ਼ਿਲ੍ਹੇ ਦਾ ਇੱਕ ਹਕਾਰਿਆ ਵਾ ਮੰਤਰੀ ਹੈ, ਉਹ ਸਾਡੇ ਵਰਕਰ ਨੂੰ ਗਾਲਾਂ ਕੱਢ ਰਿਹਾ। ਉਹ ਇੱਥੋਂ ਤੱਕ ਕਿ ਉਹ ਰਾਹੁਲ ਗਾਂਧੀ ਨੂੰ ਵੀ ਨਹੀਂ ਬਖਸ਼ਿਆ ਉਹਨੇ। ਮੈਂ ਉਹੋ ਜਿਹੇ ਘੋੜਿਆਂ ਦੀ ਵੀ ਗੱਲ ਕਰੂੰਗਾ, ਉਹ ਕਿਹੜੇ ਘੋੜੇ ਆ ਵੀ ਫਿਰ? ਉਹ ਤਾਂ ਫਿਰ ਇੱਕ ਘੋੜੇ ਨਾ ਹੋਏ, ਉਹ ਤਾਂ ਜਿਵੇਂ ਆਹ ਪਹਾੜਾਂ 'ਤੇ ਲਿਜਾਣ ਵਾਲੀਆਂ ਖੱਚਰਾਂ ਹੋਈਆਂ। ਇਸ ਕਰਕੇ ਮੈਂ ਬੇਨਤੀ ਕਰਦਾ ਰਾਹੁਲ ਗਾਂਧੀ ਨੂੰ, ਇਹ ਸੀਟ ਨਹੀਂ ਸੀ ਹਾਰਨੀ ਚਾਹੀਦੀ। ਇਹ ਤੇਰੇ ਜਿਹੜੇ ਵੱਡੇ ਲੀਡਰ ਹੈ, ਇਹਨਾਂ ਦੇ ਕਾਰਨ ਹਾਰਿਆ ਆਸ਼ੂ।
ਤੇ ਜਿਹੜੇ ਅਸਤੀਫੇ ਦੇ ਰਹੇ, ਤੁਸੀਂ ਅਸਤੀਫਿਆਂ ਦੀ ਗੱਲ ਕੀਤੀ ਹੈ, ਮੈਨੂੰ ਇਹ ਲੱਗਦਾ ਵੀ ਜਿਹੜੇ ਬੰਦੇ ਅਸਤੀਫੇ ਦੇ ਰਹੇ ਹੈ, ਚਾਹੇ ਉਹ ਕਿੱਕੀ ਢਿੱਲੋਂ ਹੈ, ਸਤਿਕਾਰਯੋਗ ਹੈ ਸਾਡੇ ਜ਼ਿਲ੍ਹੇ ਦਾ, ਚਾਹੇ ਪ੍ਰਗਟ ਜੀ ਹੈ, ਬੜੇ ਸਤਿਕਾਰਯੋਗ ਹੈ, ਕਿਉਂਕਿ ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ, ਬਹੁਤ ਵੱਡੇ ਉਹ ਖਿਡਾਰੀ ਰਹੇ ਆ, ਕੈਪਟਨ ਰਹੇ ਆ ਹਾਕੀ ਦੇ। ਤੇ ਆਸ਼ੂ ਜੀਆਂ ਨੇ ਅਗਲੇ ਦਿਨ ਹੀ ਅਸਤੀਫਾ ਦਿੱਤਾ ਸੀ। ਇਹ ਅਸਤੀਫੇ ਕਿਉਂ ਦਿੱਤੇ ਜਾ ਰਹੇ ਆ? ਇਹਦਾ ਕਾਰਨ ਵੱਡਾ ਸਾਨੂੰ ਇਹੀ ਹੈ ਵੀ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹਦੀ ਰਹਿਨੁਮਾਈ ਹੇਠਾਂ ਇਹ ਲੋਕ ਕੰਮ ਕਰਨਾ ਚਾਹੁੰਦੇ ਹੀ ਨਹੀਂ। ਇਹ ਅਸਤੀਫੇ ਤਾਂ ਦਿੱਤੇ ਜਾ ਰਹੇ ਆ। ਹਾਰ ਦਾ ਕਾਰਨ ਵੀ ਹੈ, ਹਰਾਇਆ ਕਿਹਨਾਂ ਨੇ। ਜੇ ਮੰਨ ਕੇ ਚਲੋ ਅੱਜ ਨੈਤਿਕ ਤੌਰ ਦੇ ਉੱਤੇ ਕੱਲ੍ਹ ਅਖਬਾਰ ਦੇ ਵਿੱਚ ਰਾਜਾ ਵੜਿੰਗ ਜੀਆਂ ਨੇ ਜ਼ਿੰਮੇਵਾਰੀ ਲਈ ਹੈ ਵੀ ਮੈਂ ਜ਼ਿੰਮੇਵਾਰੀ ਲੈਂਦਾ, ਤੇ ਫਿਰ ਜੇ ਜ਼ਿੰਮੇਵਾਰੀ ਲਈ ਹੈ ਤਾਂ ਅਸਤੀਫਾ ਵੀ ਦੇਣਾ ਬਣਦਾ। ਰਾਜਾ ਜੀ, ਫਿਰ ਜੇ ਤੁਸੀਂ ਜ਼ਿੰਮੇਵਾਰੀਆਂ ਇਕੱਲੀਆਂ ਨਾ ਲਓ, ਕਿਉਂ ਹਾਰੇ? ਤੁਸੀਂ ਕਹਿੰਦੇ ਅਸੀਂ ਇਸ ਗੱਲ 'ਤੇ ਪੜਚੋਲ ਕਰਾਂਗੇ, ਇਸ ਗੱਲ ਦੇ ਉੱਤੇ ਮੰਥਨ ਕਰਾਂਗੇ, ਇਸ ਗੱਲ ਦੇ ਉੱਤੇ ਬੈਠਕ ਸੱਦਾਂਗੇ। ਤੁਸੀਂ ਇਕੱਲੀਆਂ, ਅੱਛਾ ਫਿਰ ਹਾਰੇ ਤਾਂ ਤੁਸੀਂ ਗਿੱਦੜਬਾਹੇ 'ਚ ਸੀ, ਉਹਦਾ ਮੰਥਨ ਨਾ ਕੀਤਾ। ਹਾਰੇ ਤਾਂ ਫਿਰ ਆਪਾਂ 3 ਸੀਟਾਂ ਅੱਗੇ ਸੀਗੀਆਂ, ਉਹਦੇ 'ਤੇ ਤੁਸੀਂ ਬੈਠਕਾਂ ਸੱਦ ਕੇ ਨਾ ਦੱਸਿਆ, ਉਹਦਾ ਤੁਸੀਂ ਦੱਸਿਆ ਹੀ ਨਹੀਂ ਵਰਕਰਾਂ ਨੂੰ। ਇਸ ਕਰਕੇ ਜਦੋਂ ਤੁਸੀਂ ਗਿੱਦੜਬਾਹਾ ਦੇ ਵਿੱਚ ਇਲੈਕਸ਼ਨ ਲੜੇ ਸੀ ਨਾ ਤੁਸੀਂ, ਅਸੀਂ ਜੈਤੋ ਦੇ ਰਹਿਣ ਵਾਲੇ ਹਾਂ, ਤੁਸੀਂ ਸਾਨੂੰ ਕਿਹੜਾ ਸੱਦਾ ਪੱਤਰ ਭੇਜਿਆ ਸੀ, ਕਿਹੜਾ ਸਾਨੂੰ ਤੁਸੀਂ ਫੋਨ ਕਰਿਆ ਸੀ? ਅਸੀਂ ਫਿਰ ਵੀ ਤੁਹਾਡੀ ਉੱਥੇ ਜਾ ਕੇ ਮਦਦ ਕਰਕੇ ਆਏ ਸੀ। ਆਪਦੇ ਰਿਸ਼ਤੇਦਾਰ ਸੀ, ਸੱਜਣ ਸਹੇਲੇ ਸੀ, ਅਸੀਂ ਉਹਨਾਂ ਨੂੰ ਕਿਹਾ। ਜੇ ਤੁਸੀਂ ਆਖੋ ਤਾਂ ਅਸੀਂ ਤੁਹਾਨੂੰ ਪ੍ਰੂਫ ਵੀ ਦੇ ਦਾਂਗੇ ਵੀ ਕਿੰਨਾ ਕਿੰਨਾ ਬੰਦਿਆਂ ਨੂੰ ਕਿਹਾ ਅਤੇ ਤੁਹਾਡੇ ਰਿਸ਼ਤੇਦਾਰਾਂ ਨੂੰ ਉਹਨਾਂ ਲੋਕਾਂ ਦੇ ਨਾਲ ਮਿਲਾਇਆ ਵੀ। ਅਤੇ ਜਦੋਂ ਅੱਜ ਤੁਸੀਂ ਕਹੀ ਜਾਂਦੇ ਹੋ ਆਸ਼ੂ ਜੀ ਨੇ ਸਾਨੂੰ ਫੋਨ ਨਹੀਂ ਕਰਿਆ, ਅਤੇ ਆਸ਼ੂ ਨੇ ਸਿੱਧਾ ਜਵਾਬ ਦਿੱਤਾ ਵੀ ਮੇਰੇ ਕਿਹੜਾ ਭਾਈ ਮੁੰਡੇ ਦਾ ਵਿਆਹ ਧਰਿਆ ਵਾ, ਆ ਇਲੈਕਸ਼ਨ ਲੜਨਾ ਹੈ, ਕਾਂਗਰਸ ਪਾਰਟੀ ਲੜ ਰਹੀ ਹੈ, ਆਸ਼ੂ ਇੱਕ ਉੱਥੇ ਕੈਂਡੀਡੇਟ ਹੈ। ਤੁਸੀਂ ਯਾਰ ਕਰੀ ਕੀ ਜਾਂਦੇ ਹੋ? ਹਾਰ ਗਏ ਹੋ, ਹਾਰ ਦਾ ਭਾਂਡਾ ਆਸ਼ੂ ਦੇ ਹਕਾਰ 'ਤੇ ਨਾ ਭੰਨੋ। ਕੋਈ ਹਕਾਰੀ ਨਹੀਂ, ਦਲੇਰ ਬੰਦਾ ਹਮੇਸ਼ਾ ਆਪਦਿਆਂ ਨਾਲ ਖੜ੍ਹਦਾ ਹੁੰਦਾ, ਅਤੇ ਜਿਹੜੇ ਹੁੰਦੇ ਆ ਤੁਹਾਡੇ ਵਰਗੇ ਬੁਜ਼ਦਿਲ, ਉਹ ਹਮੇਸ਼ਾ ਸ਼ਰੀਕਾ ਕਰਦੇ ਹੁੰਦੇ ਆ। ਤੁਸੀਂ ਸ਼ਰੀਕਾ ਕੀਤਾ, ਕਿਹਦੇ ਨਾਲ ਕੀਤਾ? ਇੱਕ ਪਾਸੇ ਸਰਦਾਰ ਚਰਨਜੀਤ ਚੰਨੀ ਦਾ ਗਰੁੱਪ ਸੀ, ਤੁਸੀਂ ਗਰੁੱਪ ਬਣਾ ਤਾ, ਉਹ ਬਣਾਉਣਾ ਨਹੀਂ ਚਾਹੁੰਦਾ ਸੀ, ਤੁਸੀਂ ਉੱਥੇ ਗਏ ਨਾ, ਫਿਰ ਤੁਸੀਂ ਉੱਥੋਂ ਦੇ MP ਸੀ ਰਾਜਾ ਜੀ, ਤੁਸੀਂ ਲੋਕ ਸਭਾ ਜਿੱਤੇ ਸੀ, ਅਤੇ ਇਹਦਾ ਮਤਲਬ ਤੁਹਾਡੀ ਜਾਂ ਤਾਂ ਐਂ ਦੱਸੋ ਵੀ ਜਦੋਂ ਤੁਸੀਂ ਹਾਰ ਗਏ ਹੁੰਦੇ ਇਹਦਾ ਮਤਲਬ ਆਸ਼ੂ ਨੇ ਤੁਹਾਡੀ ਮਦਦ ਨਹੀਂ ਕਰੀ। ਆਸ਼ੂ ਦੱਸੋ ਫਿਰ ਲੋਕਾਂ ਨੂੰ ਵੀ ਮੈਂ ਤਾਂ ਉਹ ਚੀਜ਼ ਦਾ ਬਦਲਾ ਲਿਆ, ਆਸ਼ੂ ਨੇ ਮੇਰੀ ਮਦਦ ਨਹੀਂ ਕਰੀ ਸੀ ਉਦੋਂ। ਤੁਸੀਂ ਹਾਰ ਜਾਂਦੇ ਫਿਰ ਤਾਂ ਆਪਾਂ ਮੰਨ ਲੈਂਦੇ, ਤੁਸੀਂ ਜਿੱਤੇ, ਆਸ਼ੂ ਨੇ ਹਿੱਕ ਡਾਹ ਕੇ ਤੁਹਾਡੀ ਮਦਦ ਕੀਤੀ ਹੈ, ਦੂਜੇ ਲੋਕਾਂ ਨੇ ਵੀ ਕੀਤੀ ਹੈ, ਅਤੇ ਅੱਜ ਤੁਸੀਂ ਆਸ਼ੂ ਨੂੰ ਹੋਰ ਹੀ ਕੁਛ ਕਹੀ ਜਾਂਦੇ ਹੋ। ਪਰ ਅਫਸੋਸ ਤਾਂ ਉਦੋਂ ਆਉਂਦਾ ਜਦੋਂ ਕਾਂਗਰਸ ਦਾ ਖਾਂਦੇ ਹੋ, ਕਾਂਗਰਸ ਦਾ ਪਹਿਨਦੇ ਹੋ, ਕਾਂਗਰਸ ਦੇ ਵਿੱਚ ਤੁਹਾਨੂੰ ਵੱਡੀਆਂ ਵੱਡੀਆਂ ਪਦਵੀਆਂ ਮਿਲੀਆਂ। ਤੁਸੀਂ ਜਿੰਨੇ ਕਾਂਗਰਸੀ ਵੱਡੇ ਲੀਡਰ ਹੋ, ਥੋੜ੍ਹਾ ਜਿਹਾ ਪਿੱਛੇ ਜਾ ਵੜੋ 50 ਕੁ ਸਾਲ, ਜਿੰਨੇ ਕੁ ਵੱਡੀ ਉਮਰ ਦੇ ਹੈ, ਤੁਹਾਡੇ ਕੋਲੇ ਉਦੋਂ ਕਿੰਨੀ ਜਾਇਦਾਦ ਸੀ, ਉਦੋਂ ਤੁਹਾਨੂੰ ਕਿੰਨੇ ਲੋਕ ਜਾਣਦੇ ਸੀ। ਜੇ ਤੁਸੀਂ ਅੱਜ ਮੰਨ ਕੇ ਚੱਲੋ ਰਾਜਾ ਵੜਿੰਗ ਬਣਿਆ ਨਾ, ਉਹ ਕਾਂਗਰਸ ਦੀ ਦੇਣ ਹੈ। ਜੇ ਕੋਈ ਸੁੱਖੀ ਰੰਧਾਵਾ ਬਣਿਆ ਸੁੱਖੀ ਦਾ ਤੇ ਜੈਤੋ 'ਚ ਬਹੁਤ ਫਿਰਦੇ ਆ, ਕਿੰਨੇ ਕੁ ਸੁੱਖੀਆਂ ਨੂੰ ਜਾਣਦੇ ਹੋ ਤੁਸੀਂ? ਉਹ ਕਾਂਗਰਸ ਦੀ ਦੇਣ ਹੈ। ਤੇ ਜੇ ਕੋਈ ਰਾਣਾ ਗੁਰਜੀਤ ਹੈ ਆਪਦੇ ਆਪ ਨੂੰ ਕਹਾਉਂਦਾ, ਉਹ ਵੀ ਕਾਂਗਰਸ ਦੀ ਦੇਣ ਹੈ। ਜਿਹਦੇ ਕਾਂਗਰਸ ਦਾ ਖਾ ਕੇ, ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ, ਪਰ ਕਾਂਗਰਸ ਦੇ ਵਿੱਚ ਤਾਂ ਉਲਟ ਹੈ। ਮੈਨੂੰ ਇਹ ਲੱਗਦਾ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਮੌਜੂਦਾ ਸਰਕਾਰ ਤੋਂ ਡਰ ਚੁੱਕੇ ਹੈ। ਸਾਰੇ ਨਹੀਂ, ਆਸ਼ੂ ਵਰਗੇ ਨਹੀਂ ਡਰਦੇ, ਆਸ਼ੂ ਤਾਂ ਜੇਲ੍ਹ ਵੀ ਜਾ ਆਇਆ। ਪਰ ਇਹ ਜਿਹੜੇ ਸਾਡੇ ਵੱਡੇ ਲੀਡਰ ਆ, ਜਾਂ ਤਾਂ ਇਹਨਾਂ ਨੇ ਪਿੱਛੇ 5 ਸਾਲਾਂ ਦੀਆਂ ਸਰਕਾਰਾਂ ਦੇ ਵਿੱਚ ਕੋਈ ਘਪਲੇ ਕੀਤੇ ਹੈ, ਘਪਲੇ ਐਡੇ ਵੱਡੇ ਕਰ ਗਏ ਵੀ ਹੁਣ ਇਹਨਾਂ ਨੂੰ ਉਹ ਵਿਧਾਨ ਸਭਾ ਦੇ ਵਿੱਚ ਸਾਡਾ ਮੁੱਖ ਮੰਤਰੀ ਫਾਈਲਾਂ ਦਿਖਾਉਂਦਾ, ਤੇ ਹੋ ਸਕਦਾ ਉਹ ਫਾਈਲਾਂ ਉਪ ਚੋਣ ਦੇ ਵਿੱਚ ਵੀ ਨਾਲ ਲੈ ਗਿਆ ਹੋਵੇ ਵੀ ਜੇ ਤੁਸੀਂ ਕੁਸ ਕੇ ਤੇ ਤੁਸੀਂ ਅੰਦਰ ਖਾਤੇ ਸਾਡੀ ਮਦਦ ਨਾ ਕੀਤੀ ਤਾਂ ਮੈਂ ਤੁਹਾਡੀਆਂ ਫਾਈਲਾਂ ਖੋਲ੍ਹ ਦੂੰ। ਇਸ ਕਰਕੇ ਡਰਦੇ ਆ ਇਹ ਵੱਡੇ ਲੀਡਰ ਸਾਡੇ ਕਾਂਗਰਸ ਦੇ। ਪਰ ਸਾਡਾ ਵਰਕਰ ਹੈ ਜਿਹੜਾ, ਉਹ ਸਤਿਕਾਰਯੋਗ ਹੈ, ਦਲੇਰ ਹੈ, ਉਹਨੇ ਪੂਰੀ ਆਸ਼ੂ ਦੀ ਮਦਦ ਕੀਤੀ ਆ। ਹਾਰ ਗਏ ਅਸੀਂ, ਅਸੀਂ ਹਾਰ ਕਿਉਂ ਮੰਨੀਏ? ਵਰਕਰ ਦੀ ਤਾਂ ਹਾਰ ਹੀ ਨਹੀਂ ਹੋਈ ਉੱਥੇ, ਨਾ ਕਾਂਗਰਸ ਪਾਰਟੀ ਦੀ ਹੋਈ ਹੈ, ਨਾ ਆਸ਼ੂ ਦੀ ਹੋਈ ਹੈ। ਇਹ ਵੱਡੇ ਲੀਡਰ ਹਾਰੇ ਆ ਜਿਹੜੇ ਹੁਣ ਮੂੰਹ ਲੁਕਾਉਂਦੇ ਫਿਰਦੇ ਆ। ਦੱਸੋ ਸਾਨੂੰ ਆ ਕੇ ਵੀ ਕਿਉਂ ਹਾਰੇ ਆ, ਦੱਸੋ ਹਾਈ ਕਮਾਂਡ ਨੂੰ ਜਾ ਕੇ। ਇਸ ਕਰਕੇ ਤੁਸੀਂ ਜੋ ਕੁਛ ਕਰ ਰਹੇ ਹੋ ਉਹ ਤੁਸੀਂ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਬਹਿ ਕੇ ਤੁਸੀਂ ਬੁੱਕਲ ਦੇ ਸੱਪ ਹੋ। ਮੈਂ ਇੰਨੀ ਕੁ ਗੱਲ ਵੀ ਇਹਨਾਂ ਨੂੰ ਕਹੂੰਗਾ, ਮੈਂ ਕਹਿਣੀ ਨਹੀਂ ਸੀ ਚਾਹੁੰਦਾ, ਇੰਨੇ ਕਰੜੇ ਸ਼ਬਦ ਮੈਂ ਵਰਤਦਾ ਨਹੀਂ ਕਿਸੇ ਵਾਸਤੇ, ਪਰ ਮੈਂ ਆਪਦਿਆਂ ਵਾਸਤੇ ਜ਼ਰੂਰ ਵਰਤੂੰਗਾ, ਕਿਉਂਕਿ ਇਹ ਬੁੱਕਲ ਦੇ ਸੱਪ ਹੈ। ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਿਓ, ਉਹ ਤੁਹਾਡਾ ਨਹੀਂ ਬਣਦਾ, ਕਦੇ ਨਾ ਕਦੇ ਉਹ ਡੰਗ ਮਾਰ ਜਾਂਦਾ। ਅਸੀਂ ਪਿੱਠ 'ਚ ਛੁਰਾ ਵੀ ਨਹੀਂ ਕਵਾਂਗੇ, ਇਹ ਪਿੱਠ 'ਚ ਛੁਰਾ ਮਾਰਨ ਵਾਲੇ ਵੀ ਨਹੀਂ, ਇਹ ਹਿੱਕ 'ਚ ਛੁਰਾ ਤਾਂ ਕਿੱਥੋਂ ਮਾਰਨਗੇ? ਇਹ ਤਾਂ ਸਾਈਡ ਤੋਂ ਆ ਕੇ ਸਾਡੇ 'ਤੇ ਵਾਰ ਕਰਦੇ ਆ, ਕਾਂਗਰਸ ਦੇ ਵਿੱਚ ਬੈਠੇ ਆ। ਕਾਂਗਰਸੀਆਂ ਦਾ ਇਹਨਾਂ ਨੇ ਆਪਦੇ ਚਿਹਰੇ 'ਤੇ ਮਖੌੜਾ ਲਾਇਆ ਵਾ, ਪਰ ਇਹ ਪਾਰਟੀਆਂ ਹੋਰ ਵਾਸਤੇ ਕੰਮ ਕਰਦੇ ਆ। ਅੱਜ ਵਾਲੀ ਸੀਟ ਅਸੀਂ ਜਿੱਤਦੇ ਸੀ, ਬਹੁਤ ਤਕਲੀਫ ਹੋਈ ਹੈ ਵੀ ਕਿਉਂ ਹਾਰੇ, ਪਰ ਇਹਨਾਂ ਕਰਕੇ ਹਾਰੇ ਹੈ। ਸਾਡੇ ਨਾ ਉੱਥੇ ਵਰਕਰਾਂ ਦਾ ਕਸੂਰ ਹੈ, ਨਾ ਸਾਡੇ ਵੋਟਰਾਂ ਦਾ ਕਸੂਰ ਹੈ, ਨਾ ਆਸ਼ੂ ਦਾ ਅਤੇ ਨਾ ਆਸ਼ੂ ਦੇ ਪਰਿਵਾਰ ਦਾ। ਆਸ਼ੂ ਦੇ ਪਰਿਵਾਰ ਨੇ ਪੂਰਾ ਯੁੱਧ ਲਾ ਕੇ ਇਲੈਕਸ਼ਨ ਲੜਿਆ, ਅਤੇ ਫਿਰ ਕੋਈ ਗੱਲ ਨਹੀਂ, ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ। ਅਤੇ 2027 ਦੇ ਵਿੱਚ ਤੁਸੀਂ ਦੇਖ ਲਿਓ ਆਸ਼ੂ ਜਿੱਤੂਗਾ। ਅਤੇ ਮੈਨੂੰ ਉਹਨਾਂ ਦਾ ਪਤਾ ਨਹੀਂ ਜਿਹੜੇ ਨਿੱਤ ਮੁੱਖ ਮੰਤਰੀ ਬਣ ਕੇ ਸੌਂਦੇ ਆ। ਪਹਿਲਾਂ ਸਰਦਾਰ ਜੀ ਜਿੰਨੇ ਹੋ ਤੁਸੀਂ ਲੀਡਰ, ਚਾਹੇ ਵਿਰੋਧੀ ਧਿਰ ਦਾ ਨੇਤਾ ਹੈ ਅਤੇ ਸਾਡਾ ਪੰਜਾਬ ਦਾ ਪ੍ਰਧਾਨ ਹੈ ਅਤੇ ਚਾਹੇ ਕੋਈ ਹੋਰ ਹੈ, 2027 ਦੇ ਵਿੱਚ ਪਹਿਲਾਂ MLA ਬਣਨਾ ਹੁੰਦਾ, ਫਿਰ ਮੁੱਖ ਮੰਤਰੀ ਬਣਿਆ ਜਾਂਦਾ। ਪਹਿਲਾਂ ਤੁਸੀਂ MLA ਬਣਨ ਵਾਸਤੇ ਮਿਹਨਤ ਕਰੋ ਅਤੇ ਇੱਕ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਹੋ। ਕੋਈ ਵੀ ਕਾਂਗਰਸ ਨੂੰ, ਮੈਂ ਪਹਿਲਾਂ ਵੀ ਤੁਹਾਡੇ ਕਹਿ ਕੇ ਹਟਿਆ, ਕੋਈ ਵੀ ਕਾਂਗਰਸ ਨੂੰ ਐਡੀ ਕੋਈ ਪਾਵਰ ਹੀ ਨਹੀਂ ਬਣੀ, ਐਡੀ ਕੋਈ ਮਜੈਲ ਹੀ ਨਹੀਂ ਬਣੀ ਵੱਡੀ ਜਿਹੜੀ ਕਾਂਗਰਸ ਪਾਰਟੀ ਨੂੰ ਹਰਾ ਜੇ। ਸਾਡੇ ਆਪਣੇ ਆ ਜਿਹੜੇ, ਇਹੀ ਸਾਨੂੰ ਹਰਾਉਂਦੇ ਆ ਅਤੇ ਹਰਾਉਂਦੇ ਆਏ ਆ ਅਤੇ ਹਰਾਉਂਦੇ ਰਹਿਣਗੇ। ਜੇ ਰਾਹੁਲ ਗਾਂਧੀ ਨੇ ਇਹਦਾ ਨੋਟਿਸ ਨਾ ਨਾ ਲਿਆ ਤੇ 2027 ਦੇ ਵਿੱਚ ਮੈਂ ਤੁਹਾਡੇ ਚੈਨਲ 'ਤੇ ਕਹਿੰਦਾ, ਸਰਕਾਰ ਦੇ ਸੁਪਨੇ ਵੇਖਣੇ ਬੰਦ ਕਰ ਦਿਓ ਤੇ ਇੱਕ ਇੱਕ ਬੰਦਾ ਜ਼ਰੂਰ ਸਰਕਾਰ ਦੇ ਸਾਨੂੰ ਨੇੜੇ ਤੇ ਸਰਕਾਰ ਬਣਾ ਸਕਦਾ। ਉਹ ਇਕੱਲੇ ਤੇ ਇਕੱਲਾ ਰਹਿ ਗਿਆ ਚਰਨਜੀਤ ਚੰਨੀ। ਉਹਦੇ ਉੱਤੇ ਸਾਰੇ ਵੱਡੇ ਸਿਆਸੀ ਲੀਡਰ ਆ ਜਿਹੜੇ ਉਹ ਲੱਗਦੇ ਆ। ਉਹਦਾ ਕਿਸਾਨਾਂ ਦੇ ਵਿੱਚ ਵੀ ਕੱਦ ਵੱਡਾ ਹੈ, ਉਹਦਾ ਮਜ਼ਦੂਰਾਂ ਦੇ ਵਿੱਚ ਵੀ ਕੱਦ ਵੱਡਾ ਹੈ ਤੇ ਉਹਦਾ ਹਰੇਕ ਥਾਂ ਦੇ ਉੱਤੇ ਕੱਦ ਵੱਡਾ ਹੋ ਗਿਆ। ਇਹ ਉਸ ਦੇ ਵੱਡੇ ਕੱਦ ਤੋਂ ਡਰਦੇ ਆ, ਕਿਉਂਕਿ ਕਮਾਂਡ ਕਿਹਨੇ ਸੰਭਾਲੀ ਵੀ ਸੀ ਉੱਥੇ? ਇੰਚਾਰਜ ਦਾ ਸੀ ਰਾਣਾ, ਪਰ ਕਮਾਂਡ ਕਿਹਨੇ ਸੰਭਾਲੀ ਸੀ? ਚਰਨਜੀਤ ਚੰਨੀ ਨੇ। ਇਹਨੇ ਆਖਿਆ ਵੀ ਇਹਨਾਂ ਦੂਜੇ ਲੀਡਰਾਂ ਨੇ ਆਖਿਆ ਵੀ ਜੇ ਚਰਨਜੀਤ ਚੰਨੀ ਉਪ ਚੋਣ ਜਿੱਤ ਗਿਆ ਤੇ ਸਾਡੇ ਤਾਂ ਭਾਂਡੇ ਮਾਂਜੇ ਜਾਣਗੇ। ਇਸ ਕਰਕੇ ਇਹ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਵੱਡੇ ਲੀਡਰ ਜ਼ਿੰਮੇਵਾਰ ਹੈ, ਚੰਨੀ ਨੂੰ ਛੱਡ ਕੇ। ਇਹਨਾਂ ਨੇ ਸਾਡੀ ਪਾਰਟੀ ਨੂੰ ਉੱਥੇ ਹਰਾਇਆ, ਇਹ ਜ਼ਿੰਮੇਵਾਰ ਹੈ। ਇਹ ਮੰਥਨ ਕਰਨ ਦੀ ਬਜਾਏ ਆਪ ਹੀ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਦੇ ਆਪ ਨੂੰ ਜਵਾਬ ਦੇ ਦੇਣ ਵੀ ਅਸੀਂ ਜ਼ਿੰਮੇਵਾਰ ਹਾਂ। ਤੇ ਇੰਨੀਆਂ ਹਾਜ਼ਰੀਆਂ ਲਵਾਉਣਾ, ਮੈਂ ਫੇਰ ਕਹਿੰਦਾ ਵੀ ਸੰਭਲ ਜੋ, 2027 ਦੇ ਵਿੱਚ ਤੁਸੀਂ ਜਿਹੜੀਆਂ ਗੱਲਾਂ ਕਰਦੇ ਫਿਰਦੇ ਹੋ, ਮੈਨੂੰ ਲੱਗਦਾ ਨਹੀਂ ਦਿੱਲੀ ਬਹੁਤ ਦੂਰ ਹੈ। ਇਸ ਕਰਕੇ ਸੰਭਲ ਜੋ, ਚਾਹੇ ਉਹ ਰਾਜਾ ਵੜਿੰਗ ਹੈ। ਮੈਂ ਕਹਿੰਦਾ ਵੀ ਤੁਸੀਂ ਸਹੁੰ ਖਾਓ, ਤੁਸੀਂ ਮੰਥਨ ਕਿਉਂ ਕਰਦੇ ਹੋ? ਚਲੋ ਜਿਹੜੇ ਜਿਹੜੇ ਆਪਾਂ ਧਰਮਾਂ ਨੂੰ ਮੰਨਦੇ ਹਾਂ, ਉਹਨਾਂ ਦੇ ਜਾ ਕੇ ਉਹਨਾਂ ਮੰਦਰਾਂ ਦੇ ਵਿੱਚ, ਉਹਨਾਂ ਸਾਡੇ ਸਤਿਕਾਰਯੋਗ ਗੁਰਦੁਆਰਿਆਂ ਦੇ ਵਿੱਚ ਜਾ ਕੇ ਅਸੀਂ ਸਹੁੰ ਖਾਈਏ ਵੀ ਮੈਂ ਮਦਦ ਕਰੀ ਹੈ ਜਾਂ ਨਹੀਂ ਕਰੀ, ਜਾਂ ਮੈਂ ਇਹਦੇ ਉਲਟ ਚੱਲਿਆ ਆਸ਼ੂ ਦੇ, ਆਸ਼ੂ ਨੂੰ ਵੋਟਾਂ ਕਹਿਣ ਦੀ ਬਜਾਏ ਮੈਂ ਸਮਜੀਤ ਅਰੋੜੇ ਨੂੰ ਪਾਈਆਂ ਵੋਟਾਂ। ਇੰਨੀ ਗੱਲ ਕਰੋ ਨਾ ਤੁਸੀਂ ਜਾ ਕੇ। ਤੁਸੀਂ ਮੰਥਨ ਕਿਹਦੇ ਨਾਲ ਕਰਦੇ ਹੋ? ਤੁਸੀਂ ਵਰਕਰਾਂ ਨਾਲ ਤਾਂ ਮੰਥਨ ਕਰਦੇ ਨਹੀਂ, ਆਪ ਹੀ ਉੱਥੇ ਬੈਠ ਕੇ ਆਪ ਹੀ ਢੇਰੀਆਂ ਢਾਹ ਲੈਂਦੇ ਹੋ, ਆਪ ਹੀ ਬਣਾ ਲੈਂਦੇ ਹੋ। ਜੇ ਤੁਸੀਂ ਵਾਕਈ ਸੱਚੇ ਹੋ, ਵੱਡੇ ਲੀਡਰ ਹੋ, ਤਾਂ ਫਿਰ ਤੁਸੀਂ ਚਲੋ ਆਪਣੇ ਆਪਣੇ ਧਰਮ ਨੂੰ ਜਿਹੜੇ ਨੂੰ ਮੰਨਦੇ ਹੋ, ਉਹਦਾ ਮੈਂ ਕਹਿੰਦਾ ਵੀ ਜੋ ਤੁਹਾਡਾ ਗੀਤਾ ਬਣੀ ਹੈ, ਗ੍ਰੰਥ ਬਣਿਆ, ਉਹਨੂੰ ਤੁਸੀਂ ਜਾ ਕੇ ਚੱਕ ਕੇ ਸਹੁੰ ਖਾਓ ਵੀ ਅਸੀਂ ਕਿੰਨੇ ਕੁ ਦੋਸ਼ੀ ਹਾਂ, ਫਿਰ ਮੈਂ ਤੁਹਾਨੂੰ ਮੰਨ ਜੂੰਗਾ। ਐਵੇਂ ਤੁਸੀਂ ਢਕਵੰਜ ਕਰਦੇ ਫਿਰਦੇ ਹੋ। ਰਾਜੇ ਵੜਿੰਗ ਨੂੰ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਰਾਜਾ ਵੜਿੰਗ ਪੰਜਾਬ ਦਾ ਪ੍ਰਧਾਨ ਹੈ। ਇਸ ਕਰਕੇ ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਕਹਿੰਦਾ ਵੀ ਜੇ ਕਿੱਕੀ ਢਿੱਲੋਂ ਨੇ ਅਸਤੀਫਾ ਦਿੱਤਾ ਨਾ, ਅਸੀਂ ਬਹੁਤ ਖੁਸ਼ ਹਾਂ ਵੀ ਉਹ ਸਾਡਾ ਕਿੱਕੀ ਰਾਜੇ ਵੜਿੰਗ ਦੀ ਜਾਣੀ ਕਿ ਰਹਿਨਮਾਈ ਦੇ ਥੱਲੇ ਉਹ ਕੰਮ ਹੀ ਨਹੀਂ ਕਰਨਾ ਚਾਹੁੰਦਾ। ਪ੍ਰਗਟ ਸਿੰਘ ਤੇ ਆਸ਼ੂ ਇਹ ਚੰਗੇ ਦਲੇਰ ਬੰਦੇ ਆ ਯਾਰ। ਇਸ ਕਰਕੇ ਮੈਂ ਇਹਨਾਂ ਦੇ ਜੋ ਇਹਨਾਂ ਨੇ ਕੀਤਾ, ਅਸੀਂ ਉਸ ਗੱਲ ਤੇ ਫੁੱਲ ਚੜਾਉਣੇ ਆ, ਅਸੀਂ ਬੜੇ ਖੁਸ਼ ਹਾਂ। ਵੀ ਮੈਂ ਕਹਿੰਦਾ ਸਾਰਾ ਪੰਜਾਬ ਹੀ ਅਸਤੀਫੇ ਦੇ ਦੇ, ਅਸਤੀਫੇ ਦੇਣਾ ਕਿਉਂ ਜੂ, ਅਸੀਂ ਕਿਹੜਾ ਕੋਈ ਡੀਸੀ ਲੱਗੇ ਹੋਏ ਸੀਗੇ। ਇਸ ਕਰਕੇ ਮੈਂ ਕਹਿੰਦਾ ਵੀ ਸੰਭਲ ਜੋ, ਤੇ ਨਹੀਂ ਤੁਹਾਡੇ ਤੋਂ ਦਿੱਲੀ ਦੂਰ ਹੈ, ਤੇ ਜਿਨ੍ਹਾਂ ਦੀਆਂ ਤੁਸੀਂ ਅੱਜ ਨਿੰਦਿਆ ਕਰਦੇ ਫਿਰਦੇ ਆ, ਤੇ 2027 ਦੇ ਵਿੱਚ ਕਿਤੇ ਇਹ ਫੇਰ ਨਾ ਬਾਜੀ ਮਾਰ ਜਾਣ। ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਕਿ ਮੈਂ ਦਾ ਜੱਜ।
ਧੰਨਵਾਦ।